ਗੁਰਦੁਆਰਾ ਬੀੜ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਓਟ ਆਸਰਾ ਲੈ ਕੇ ਇੱਕ ਵੱਡੇ ਕਾਫਲੇ ਵਿੱਚ ਸਮੁੱਚੀਆਂ ਪੰਥਕ ਜਥੇਬੰਦੀਆਂ ਨੇ ਸੰਦੀਪ ਸਿੰਘ ਸਨੀ ਦੇ ਭਰਾਤਾ ਮਨਦੀਪ ਸਿੰਘ ਦੇ ਅੱਜ ਕਾਗਜ਼ ਦਾਖਲ ਕੀਤੇ ਆ। ਅਸਲ ਦੇ ਵਿੱਚ ਲੜਾਈ ਇੱਥੇ ਹੋਰ ਹੈ। ਇਹ ਜਿਹੜੀ ਸੀਟ ਹੈ, ਇਸ ਸੀਟ ਦੇ ਜਿੱਤਣ ਹਰਨ ਦੇ ਨਾਲ ਭਗਵੰਤ ਮਾਨ ਦੀ ਸਰਕਾਰ ਡਿੱਗਣੀ ਨਹੀਂ ਹੈ, ਕੋਈ ਫਰਕ ਨਹੀਂ ਪੈਣਾ। ਇਸ ਸੀਟ ਦੇ ਨਾਲ ਫਰਕ ਪੈਣਾ ਹੈ ਕਿ ਵੀਹ ਸੌ ਸਤਾਈ ਦਾ ਅਗਲਾ ਪੰਜਾਬ ਦਾ ਭਵਿੱਖ ਤੈਅ ਹੋਣਾ ਇਹ ਸੀਟ ਦੇ ਨਾਲ। ਦੂਜੇ ਪਾਸੇ ਇਹ ਜਿਹੜੀ ਸੀਟ ਹੈ, ਇੱਕ ਪਾਸੇ ਤਾਂ ਹੈਗੇ ਆ ਭਾਈ ਦੋ ਧਿਰਾਂ ਦੀ ਲੜਾਈ ਇੱਥੇ, ਇੱਕ ਪਾਸੇ ਦਿੱਲੀ ਦੇ ਯਾਰ ਹੈ, ਇੱਕ ਪਾਸੇ ਹੈਗਾ ਪੰਥ ਦੇ ਪੰਜਾਬ ਦੇ ਯਾਰ। ਇਸ ਕਰਕੇ ਦਿੱਲੀ ਦੇ ਯਾਰਾਂ ਦੇ ਵਿਚਕਾਰ ਤੇ ਪੰਥ ਤੇ ਪੰਜਾਬ ਦੇ ਵਾਰਸਾਂ ਦੇ ਵਿਚਕਾਰ ਇੱਕ ਲੜਾਈ ਹੈ। ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਹੈ, ਕਰਾਉਣ ਵਾਲੇ ਹੈ ਤੇ ਸਿੱਖਾਂ ਦੇ ਗਲਾਂ 'ਚ ਟਾਇਰ ਪਾਉਣ ਵਾਲੇ ਹੈ, ਧੀਆਂ ਭੈਣਾਂ ਦੀਆਂ ਬੇਪਤੀਆਂ ਕਰਨ ਵਾਲੇ ਆ, ਕਰਾਉਣ ਵਾਲੇ ਆ, ਚਿੱਟਾ ਵੇਚਣ ਵਾਲੇ ਆ ਤੇ ਵਿਕਾਉਣ ਵਾਲੇ ਆ ਤੇ ਉਹਨਾਂ ਦੇ ਹੱਕ ਜੱਟਣ ਵਾਲੇ ਆ, ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈਣ ਵਾਲੇ ਆ ਤੇ ਉਹਨਾਂ ਨੂੰ ਦੀਆਂ ਜ਼ਿੰਦਗੀਆਂ ਤਬਾਹ ਕਰਨ ਵਾਲੇ ਆ ਤੇ ਸਾਡੇ ਪੰਜਾਬ ਦੇ ਵਿੱਚ ਬਾਰਡਰ ਬੰਦ ਕਰਨ ਵਾਲੇ ਆ। ਜੇ ਨੇਪਾਲ ਦਾ ਬਾਰਡਰ ਖੁੱਲ੍ਹਾ, ਬੰਗਲਾਦੇਸ਼ ਦਾ ਬਾਰਡਰ ਕਿਉਂ ਬੰਦ ਖੁੱਲ੍ਹਾ ਹੈ? ਤੇ ਫਿਰ ਸਾਡਾ ਸੁਲੇਮਾਨ ਕੀ ਕਿਉਂ ਨਹੀਂ ਖੁੱਲ੍ਹਾ? ਫਿਰ ਸਾਡਾ ਵਾਹਗਾ ਕਿਉਂ ਨਹੀਂ ਖੁੱਲ੍ਹਾ? ਸਾਡਾ ਫਿਰ ਹੁਸੈਨੀ ਵਾਲਾ ਕਿਉਂ ਨਹੀਂ ਖੁੱਲ੍ਹਾ? ਇਹ ਸਾਡੇ ਨਾਲ ਵਿਤਕਰਾ ਕਿਉਂ ਹੈ? ਫਿਰ ਬੰਦੀ ਸਿੰਘ ਸਾਡੇ ਬੰਦੀ ਸਿੰਘ ਕਿਉਂ ਹੈ? ਜੇ ਉਹ ਐਡੇ ਵੱਡੇ ਵੱਡੇ ਉਹ ਜਿਹੜੇ ਜਿਨ੍ਹਾਂ ਨੇ ਬਹੁਤ ਵੱਡਾ ਜ਼ੁਲਮ ਕੀਤੇ ਆ, ਪ੍ਰਤਿਗਿਆ ਬੀਬੀ ਵਰਗੇ, ਜੇ ਉਹ ਐਮਪੀ ਬਣ ਸਕਦੇ ਆ ਤੇ ਸਾਡੇ ਵਰਗਿਆਂ ਨੂੰ ਕਿਉਂ? ਤੇ ਫਿਰ ਤੁਸੀਂ ਮੈਨੂੰ ਦੱਸੋ, ਇਹ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ, ਉਹ ਵੀ ਦਿੱਲੀ ਦੇ ਯਾਰ ਆ। ਜਿਹੜਾ ਇਹਨਾਂ ਦਾ ਕੈਂਡੀਡੇਟ ਹੈ, ਇਹ ਵੀ ਬਾਦਲ ਦਲ ਤੋਂ ਆਇਆ, ਬਾਦਲ ਚ ਆ ਕੇ ਚਿੱਟੇ ਇਹਦੇ ਗੱਡੀ 'ਚੋਂ ਫੜਿਆ ਗਿਆ। ਫੜਿਆ ਕਿਹਨੇ? ਰਾਏ ਸਾਹਿਬ ਐਸਐਸਪੀ ਨੇ। ਫਿਰ ਬਾਦਲ ਸਾਹਿਬ ਨੇ ਬਿਗਲੀ ਡੇਟ 'ਚ ਉਹਦੀ ਕੀ ਕਰਤੀ? ਉਹਦੀ ਕਰਤੀ ਆਪਣੀ ਬਦਲੀ ਕਰਤੀ ਤੇ ਹਜੇ ਤੱਕ ਲਾਇਆ ਨਹੀਂ। ਹੁਣ ਉਹੀ ਨਸ਼ੇ ਦਾ ਤਸਕਰ ਆ ਗਿਆ। ਹੁਣ ਜੇ ਕਾਂਗਰਸ ਦੇ ਉਮੀਦਵਾਰ ਨੂੰ ਵੋਟ ਪਾਉਣਗੇ, ਹੁਣ ਦਰਬਾਰ ਸਾਹਿਬ ਢਾਉਣ ਵਾਲੇ ਨਹੀਂ ਪਾਉਣਗੇ। ਫਿਰ ਤੁਸੀਂ ਦੂਜੀ ਵੱਖ ਨਵਾਂ ਇਤਿਹਾਸ ਹੈ, ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ ਨਵੰਬਰ ਨੂੰ, ਤੇ ਗਿਆਰਾਂ ਤਰੀਕ ਨੂੰ ਦਸ ਨੂੰ ਸਰਬੱਤ ਖਾਲਸਾ ਹੋਇਆ ਦੋ ਹਜ਼ਾਰ ਪੰਦਰਾਂ ਚ, ਗਿਆਰਾਂ ਨੂੰ ਇਹ ਬੰਦਿਆਂ ਨੇ ਜਿਹੜੇ ਵੋਟ ਮੰਗਦੇ ਸਾਨੂੰ ਫੜ ਕੇ ਅੰਦਰ ਕਰਤਾ। ਕਿੱਥੇ ਕਰਤਾ? ਆ ਬੈਠੇ ਬਲੇਰ ਸਾਹਿਬ ਸਾਰੇ, ਅੰਦਰ ਕੀਤਾ। ਅੰਦਰ ਕਰਕੇ ਤੇ ਫਿਰ ਉਦੋਂ ਬਾਅਦ ਹੁਣ ਗਿਆਰਾਂ ਤਰੀਕ ਨੂੰ ਜਦੋਂ ਬਟਨ ਲਾਉਣਗੇ ਪੰਥ ਕਹਿ ਕੇ, ਤੇ ਫਿਰ ਕੀ ਹੋਊਗਾ ਬਈ? ਗਿਆਰਾਂ ਤਰੀਕ ਨੂੰ ਇਹਦਾ ਮਤਲਬ ਅਸੀਂ ਉਹਨੂੰ ਵੋਟ ਪਾਉਣੇ ਆ ਜਿਨ੍ਹਾਂ ਨੇ ਸਿੱਖਾਂ ਨੂੰ ਕੁੱਟਿਆ, ਲੱਕੜਾਂ ਚੋਰੀ ਦੇ ਪਰਚੇ ਸਾਡੇ ਤੇ ਇਹਨਾਂ ਨੇ ਪਾਤੇ। ਇਸ ਕਰਕੇ ਅੰਮ੍ਰਿਤਪਾਲ ਤੇ ਸਾਰਿਆਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਹੈ, ਹਵਾਰਾ ਸਾਹਿਬ ਕੌਮ ਦਾ ਜਥੇਦਾਰ ਉਹਨੂੰ ਬੰਦ ਕਰਕੇ ਰੱਖਿਆ। ਮੈਨੂੰ ਦੱਸੋ ਇਹਨਾਂ ਚੋਂ ਇੱਕ ਵੀ ਸਾਡੇ ਨਾਲ ਟੇਬਲ ਤੇ ਆਉਣ, ਭਗਵੰਤ ਮਾਨ ਟੇਬਲ ਤੇ ਆਵੇ, ਸੁਖਬੀਰ ਬਾਦਲ ਟੇਬਲ ਤੇ ਆਵੇ, ਇਹ ਸਾਰੇ ਰਾਜੇ ਵੜਿੰਗ ਦੇ ਟੇਬਲ ਤੇ ਆਉਣ, ਸਾਡੇ ਨਾਲ ਗੱਲ ਕਰਨ ਵਨ ਟੂ ਵਨ। ਇਸ ਕਰਕੇ ਸਾਰੇ ਬੰਦੇ ਦਿੱਲੀ ਦੇ ਯਾਰ ਆ, ਦਿੱਲੀ ਨੂੰ ਇਹ ਉੱਪਰ ਚੱਕਣਾ ਕਾ ਚਾਹੁੰਦੇ ਆ ਤੇ ਰਾਜਾ ਵੜਿੰਗ ਊਲ ਜਲੂਲ ਬੋਲ ਕੇ ਆਪਣੀ ਨੈਸ਼ਨੈਲਿਟੀ ਵਿਖਾਉਣਾ ਚਾਹੁੰਦਾ ਕਿ ਮੈਂ ਕੇਜਰੀਵਾਲ ਨਾਲੋਂ ਵੱਧ ਸਿੱਖਾਂ ਨੂੰ ਕੁੱਟੂੰਗਾ, ਮੈਂ ਬੇਅੰਤ ਸਾਹਿਬ ਨਾਲੋਂ ਸਿੱਖਾਂ ਨੂੰ ਵੱਧ ਕੁੱਟੂੰਗਾ, ਮੈਂ ਆਪਣੇ ਆਪਣੇ ਜਿਹਨਾਂ ਨੇ ਕੇਪੀਐਸ ਗਿੱਲ ਹੈ ਉਹਨਾਂ ਨਾਲੋਂ ਮੈਂ ਸਿੱਖਾਂ ਨੂੰ ਵੱਧ ਕੁੱਟੂੰਗਾ, ਇਸ ਕਰਕੇ ਤੁਸੀਂ ਮੇਰਾ ਸਾਥ ਨੈਸ਼ਨੈਲਿਟੀ ਕਰਕੇ ਪਾਉਂਦਾ। ਇੱਥੇ ਗੱਲ ਕੀ ਹੈ, ਭਾਈ ਸੰਦੀਪ ਸਿੰਘ ਜਿਹੜਾ ਸਣੀ ਹੈ ਉਹ ਪੰਥਾ ਕੌਮ ਦਾ ਯੋਧਾ ਨੇ ਡਿੱਗੀ ਸਿਰ ਤੇ ਪੱਗ ਰੱਖੀ ਹੈ, ਪੰਜਾਬ ਦੇ ਵਿੱਚ ਪੀਸ ਲਿਆਂਦੀ ਹੈ, ਸ਼ਾਂਤੀ ਲਿਆਂਦੀ ਹੈ, ਜਲਾਦ ਨੂੰ ਐ ਠੋਕ ਕੇ ਪੀਸ ਲੈ ਕੇ ਆਂਦੀ ਹੈ ਜਿਹੜੀ ਪੀਸ ਕਦੇ ਵੀ ਨਹੀਂ ਆਈ। ਤੇ ਫਿਰ ਵਿਧਾਨ ਸਭਾ 'ਚ ਜਾਊਗਾ, ਕਿਸਾਨਾਂ ਦੀ ਗੱਲ ਕਰੂਗਾ, ਮਜ਼ਦੂਰਾਂ ਦੀ ਗੱਲ ਕਰੂਗਾ, ਵਪਾਰੀਆਂ ਦੀ ਗੱਲ ਕਰੂਗਾ, ਦੁਕਾਨਦਾਰਾਂ ਦੀ ਗੱਲ ਕਰੂਗਾ, ਧੀਆਂ ਭੈਣਾਂ ਦੀ ਗੱਲ ਕਰੂਗਾ, ਬੰਦੀ ਸਿੰਘਾਂ ਦੀ ਗੱਲ ਕਰੂਗਾ, ਕੌਮ ਦੀ ਗੱਲ ਕਰੂਗਾ, ਘੱਟ ਗਿਣਤੀਆਂ ਦੀ ਗੱਲ ਕਰੂਗਾ, ਇਹ ਸਾਰੇ ਬੰਦਿਆਂ ਦੀ ਗੱਲ ਕਰੂਗਾ। ਤੇ ਫਿਰ ਗੱਲ ਪਤਾ ਕਿਹਦੀ ਕਰੂ? ਗੱਲ ਪ੍ਰੈਸ ਦੀ ਵੀ ਕਰੂ। ਜਦੋਂ ਆਰਟੀਕਲ ਚੌਦਾਂ ਉੱਨੀ ਇੱਕੀ ਦੇ ਮੁਤਾਬਕ ਕੋਈ ਸਾਡਾ ਪ੍ਰੈਸ ਵਾਲਾ, ਸਾਡਾ ਅਣਖੀ ਸਿੰਘ, ਉਹਦਾ ਚੈਨਲ ਆਪਦਾ, ਉਹਦੇ ਪੰਜ ਲੱਖ ਫੋਲੋਅਰ ਆ, ਦੋ ਲੱਖ ਫੋਲੋਅਰ ਆ, ਉਹ ਹੌਲੀ ਦੇ ਕੇ ਪਤਾ ਕੀ ਕਰਦਾ? ਉਹ ਕਹਿੰਦਾ ਉਹਦੇ ਤੇ ਪਾ ਦਿੰਦਾ। ਜਦੋਂ ਪੰਥ ਦੀ ਗੱਲ, ਪੰਜਾਬ ਦੀ ਗੱਲ ਆ ਜਾਂਦੀ ਹੈ ਤੇ ਫਿਰ ਪਤਾ ਕੀ ਹੁੰਦਾ? ਫੇਰ ਹੁੰਦਾ ਕਿ ਇਹਦੀ ਰੀਚ ਘਟਾ ਦਿਓ, ਬੰਦ ਕਰ ਦਿਓ। ਤੇ ਫਿਰ ਇਹਦਾ ਮਤਲਬ ਆਰਟੀਕਲ ਚੌਦਾਂ ਉੱਨੀ ਇੱਕੀ ਦੀ ਉਲੰਘਣਾ। ਤੇ ਫਿਰ ਇਹ ਵਿਧਾਨ ਸਭਾ ਚ ਕਰਕੇ ਜਿੰਨੇ ਸਾਰੇ ਚੈਨਲ ਪਏ ਆ, ਸਾਰੇ ਚੈਨਲਾਂ ਨੂੰ ਅਸੀਂ ਜਿਹੜੇ ਬੰਦ ਪਏ ਆ ਦੁਬਾਰਾ ਖੁਲਾਉਣ ਦੀ ਕੋਸ਼ਿਸ਼ ਕਰਾਂਗੇ।
ਬਾਬਾ ਜੀ, ਇੱਕ ਛੋਟਾ ਜਿਹਾ ਸਵਾਲ ਹੈ ਅਖੀਰ ਤੇ, ਜਿਸ ਤਰੀਕੇ ਨਾਲ ਸੰਦੀਪ ਸੰਘੀ ਦਾ ਨਾਮ ਚਰਚਾ 'ਚ ਆਇਆ ਦੋ ਕਤਲਾਂ ਤੋਂ ਬਾਅਦ, ਲੋਕਾਂ ਦਾ ਫੇਰ ਉਹੀ ਸਵਾਲ ਹੈ ਕਿ ਜਿੱਦਾਂ ਤੁਸੀਂ ਆਪ ਕਾਰਵਾਈ ਕਰਦੇ ਹੋ ਨਿਹੰਗ ਸਿੰਘ, ਜੇਕਰ ਤੁਹਾਨੂੰ ਐਮਐਲਏ ਜਾਂ ਸੱਤਾ ਦਿੱਤੀ ਜਾਂਦੀ ਹੈ ਪੰਜਾਬ 'ਚ ਕਿ ਨਿਹੰਗ ਸਿੰਘ ਜਥੇਬੰਦੀਆਂ ਕਾਰਵਾਈਆਂ ਕਰਦੀਆਂ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਅਸੀਂ ਦੋ ਸੋਧੇ ਲਾਏ ਆ ਸੰਦੀਪ ਸੰਘੀ ਨੇ, ਕਿ ਤੁਸੀਂ ਕਾਰਵਾਈਆਂ ਕਰੋਗੇ ਜਾਂ ਕਾਨੂੰਨ ਦੇ ਹੱਥ ਤਾਕਤ ਦਿੱਤੀ ਜਾਏਗੀ?
ਬਸ ਬਸ ਬਸ, ਉੱਥੇ ਉੱਥੇ ਰੁਕ ਜਾਓ, ਮੈਂ ਆ ਗਿਆ। ਅਸੀਂ ਤੁਰਨ ਲੱਗੇ। ਬਸ ਮੈਂ ਮੈਂ ਵੇਖ ਲੈਣਾ। ਓਕੇ, ਠੀਕ ਹੈ ਜੀ, ਠੀਕ।
ਇਸ ਗੱਲ ਨੂੰ ਲੈ ਕੇ ਸਵਾਲ ਹੈ ਜਨਤਾ ਦੇ ਵਿੱਚ।
ਵੇਖੋ ਜੀ, ਅਸੀਂ ਜਿਹੜੇ ਸਾਰੇ ਸਿੰਘ ਹੈ, ਪੰਥ ਕੌਮ ਨੇ ਨਾ ਤਾਂ ਕਦੇ ਹਿੰਦੂ ਦਾ ਮਾੜਾ ਕੀਤਾ, ਨਾ ਕਦੇ ਮੁਸਲਮਾਨ ਦਾ। ਸਾਡੀ ਲੜਾਈ ਜ਼ੁਲਮ ਨਾਲ ਹੈ, ਇਹਨੂੰ ਹਿੰਦੂ ਚ ਕਨਵਰਟ ਨਾ ਕਰੋ। ਸਾਡੀ ਲੜਾਈ ਜ਼ੁਲਮ ਨਾਲ ਹੈ। ਜ਼ੁਲਮ ਕਰਨ ਵਾਲਾ ਭਾਵੇਂ ਕੇਪੀਐਸ ਕੇਪੀਐਸ ਗਿੱਲ ਹੈ, ਕੇਪੀਐਸ ਗਿੱਲ ਹੈ, ਉਹ ਸਿੱਖ ਹੈ।
ਨਹੀਂ, ਕਾਰਵਾਈ ਕਾਨੂੰਨ ਕਰੇਗਾ ਜਾਂ ਆਪ ਕਰੋਗੇ? ਕਾਰਵਾਈ ਕਾਨੂੰਨ ਕਰੇਗਾ ਤੁਸੀਂ?
ਕਾਰਵਾਈ ਕਾਨੂੰਨ ਤੋਂ ਬਾਹਰ ਅਸੀਂ ਇੱਕ ਇੰਚ ਨਹੀਂ ਗਏ, ਨਾ ਗਏ ਨਾ ਜਾਣ।
ਸੰਦੀਪ ਸੰਘੀ ਨੇ ਦੋ ਕਰਵਾਈਆਂ ਕੀਤੀਆਂ, ਦੋ ਕਤਲ।
ਨਹੀਂ ਜੀ ਨਹੀਂ, ਗਲਤ ਤੁਸੀਂ ਕਹਿ ਰਹੇ ਹੋ। ਜਿਹੜਾ ਕੇਸ ਸੂਬੇ ਤੇ ਚੱਲਿਆ, ਉਹ ਲਗਾਤਾਰ ਤੀਹ ਸਾਲ ਕਾਰਵਾਈ ਅਦਾਲਤਾਂ 'ਚ ਕਰਕੇ ਉਹਦੇ ਉੱਤੇ ਕੇਸ ਠੋਕ ਕੇ ਉਹਨੂੰ ਅੰਦਰ ਕੀਤਾ ਹੈਗਾ, ਜਦ ਕਿ ਸੁਪਰੀਮ ਕੋਰਟ ਤੱਕ ਇਹਨੂੰ ਡਿਲੇ ਕਰੀ ਜਾ ਰਿਹਾ ਹੈਗਾ। ਔਰ ਜਿਹੜੇ ਬੰਦੇ ਨੇ ਇਹਨੀ ਬੁੱਚੜਬਾਜੀ ਕਰ ਰਹੀ ਹੈ, ਉਹਨੂੰ ਬੇਲ ਮਿਲ ਰਹੀ ਹੈ, ਜਦ ਕਿ ਸਾਡੇ ਜਥੇਦਾਰਾਂ ਨੂੰ ਬੇਲ ਨਹੀਂ ਮਿਲ ਰਹੀ ਹੈਗੀ। ਇਹ ਜਿਹੜਾ ਕਾਨੂੰਨ ਦੀ ਦੁਰਵਰਤੋਂ ਹੋ ਰਹੀ ਹੈ, State of India and Punjab ਕਰ ਰਿਹਾ ਹੈਗਾ। ਇਹਦੇ ਵਿੱਚ ਜਿਹੜਾ ਹਮਲਾ ਸੰਦੀਪ ਤੇ ਹੋਇਆ, ਉਹਨੇ ਸੈਲਫ ਡਿਫੈਂਸ ਦੇ ਵਿੱਚ ਆਪਣੀ ਕਾਰਜਕਾਰੀ ਕੀਤੀ ਹੈਗੀ ਹੈ। ਸੋ ਤੁਸੀਂ ਬਿਲਕੁਲ ਪੁੱਠੀ ਗੱਲ ਕਰ ਰਹੇ ਹੈਗੇ ਹੋ। ਹਮਲੇ ਸਿੱਖਾਂ ਤੇ ਹੋਏ ਆ, ਦਰਬਾਰ ਸਾਹਿਬ ਤੇ ਹੋਏ ਆ। ਉੱਨੀ ਸੌ ਚੁਰਾਸੀ ਚ ਸਟੇਟ ਨੇ ਸਿੱਖਾਂ ਨੂੰ ਕਿਲਿੰਗ ਕੀਤੀ ਹੈ। ਇਹੀ ਕੰਮ ਕਸ਼ਮੀਰ 'ਚ ਮੁਸਲਮਾਨਾਂ ਨਾਲ ਹੋ ਰਿਹਾ, ਇਹੀ ਕੰਮ ਗੋਧਰਾ ਦੇ ਵਿੱਚ ਪ੍ਰਾਈਮ ਮਿਨਿਸਟਰ ਆਫ ਇੰਡੀਆ ਉਹਨੇ ਕੀਤਾ ਹੈਗਾ। You are the killers, the state is the killer. ਜਿੰਨੇ ਇਨਸਾਫ ਲਿੱਤਾ ਤੇ ਆਪਣੀ ਸੈਲਫ ਰੱਖਿਆ ਕੀਤੀ ਹੈ, ਉਹ ਸੰਦੀਪ ਸਿੰਘ ਹੈ।
ਇਹ ਤੇ ਜਵਾਬ ਦੇਣ, ਬਾਬਰੀ ਮਸਜਿਦ ਕਿਉਂ ਢਾਈ? ਜਵਾਬ ਦੇਣ।
ਜਵਾਬ ਦੇਣ, ਜਵਾਬ ਦੇਣ, ਦਰਬਾਰ ਸਾਹਿਬ ਕਿਉਂ ਹਟਾਇਆ?
ਆਖਰੀ
ਦਰਵਾਜ਼ੇ ਗਲਾਂ 'ਚ ਟਾਇਰ ਕਿਉਂ ਪਾਏ? ਜਵਾਬ ਦੇਣ, ਪ੍ਰੈਸ ਤੇ ਹਮਲਾ ਕਿਉਂ ਕੀਤਾ?
ਤਰਨਤਾਰਨ ਦੇ ਵਾਸੀਆਂ ਨੂੰ ਕੀ ਅਪੀਲ ਰਹੇਗੀ?
ਅਸੀਂ ਸਾਰੇ ਤਰਨਤਾਰਨ ਵਾਸੀਆਂ ਨੂੰ, ਪੰਥ ਨੂੰ, ਕੌਮ ਨੂੰ, ਹਿੰਦੂਆਂ ਨੂੰ, ਮੁਸਲਮਾਨਾਂ ਨੂੰ ਅਪੀਲ ਕਰਦੇ ਹਾਂ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਸੰਦੀਪ ਸਿੰਘ ਸਨੀ ਨੂੰ ਜਿਤਾਈਏ। ਪਰ ਮੈਂ ਤੁਹਾਨੂੰ ਦੱਸਦਾ ਪਤਾ ਕੀ ਪ੍ਰਚਾਰ ਕੀਤਾ ਰਿਹਾ। ਜਦੋਂ ਇੱਕ ਟੀਚਰ ਹੋਵੇ ਨਾ, ਟੀਚਰ ਨੂੰ ਪੜ੍ਹਾਉਣਾ ਨਾ ਆਉਂਦਾ ਹੋਵੇ, ਉਹ ਫਿਰ ਟੀਚਰ ਨਾ ਬੱਚੇ ਨੂੰ ਕੁੱਟਦਾ ਤੇ ਬੱਚੇ ਡਰ ਜਾਂਦੇ ਆ। ਇਹ ਜਦੋਂ ਲੀਡਰ ਪੰਜਾਬ ਦਾ ਕੰਮ ਨਹੀਂ ਕਰਦੇ, ਪੰਥ ਦਾ ਕੰਮ ਨਹੀਂ ਕਰਦੇ, ਪਾਣੀਆਂ ਦਾ ਕੰਮ ਨਹੀਂ ਕਰਦੇ, ਨੌਜਵਾਨਾਂ ਦਾ ਕੰਮ ਨਹੀਂ ਕਰਦੇ, ਪ੍ਰੈਸ ਦਾ ਨਹੀਂ ਕਰਦੇ, ਇਹ ਫਿਰ ਪਤਾ ਇਹ ਨਲਾਇਕ ਬੰਦੇ ਆ। ਫਿਰ ਕਹਿੰਦੇ ਆ ਹਿੰਦੂ ਮੁਸਲਮਾਨ ਦਾ ਵੈਰੀ ਹੈ, ਮੁਸਲਮਾਨ ਹਿੰਦੂ ਦਾ ਵੈਰੀ ਹੈ, ਹਿੰਦੂ ਸਿੱਖ ਦਾ ਵੈਰੀ ਹੈ, ਸਿੱਖ ਹਿੰਦੂ ਦਾ ਵੈਰੀ ਹੈ। ਜਦੋਂ ਕਿ ਪੰਜਾਬ 'ਚ ਨਾ ਅਸੀਂ ਦੁਕਾਨ 'ਚ ਲੜਦੇ ਆ, ਨਾ ਸ਼ਹਿਰ 'ਚ ਲੜਦੇ ਆ, ਨਾ ਕਰਦੇ। ਹਾਲਾਂਕਿ ਹਿੰਦੂਆਂ ਦੀ ਜੜ ਕੱਟਤੀ ਇਹਨਾਂ ਨੇ। ਕਿਵੇਂ ਕੱਢੀ ਆ? ਈਜੀ ਡੇ ਖੋਲਤਾ, ਬਿੱਗ ਬਾਜ਼ਾਰ ਖੋਲਤਾ, ਮੈਟਰੋ ਖੋਲਤਾ, ਆਧਾਰ ਖੋਲਤਾ, ਵਿਸ਼ਾਲ ਮੈਗਾ ਮਾਰਟ ਖੋਲਤਾ, ਡੀ ਮਾਰਟ ਖੋਲ ਰਹੇ, ਮਾਲ ਖੋਲ ਕੇ ਤੇ ਕਿਸਾਨਾਂ ਦੀ ਵੀ ਜੜ ਕੱਟਤੀ, ਹਿੰਦੂ ਵਪਾਰੀਆਂ ਦੀ ਗੱਲ ਕਰਤੀ ਤੇ ਸਾਰੇ ਮਜ਼ਦੂਰਾਂ ਦੀ ਜੜ ਕਰਤੀ। ਇਸ ਕਰਕੇ ਖੁਦ ਹੀ ਕਹਿ ਸਕਦੇ।
ਭਿੱਖੀਵਿੰਡ ਦੇ ਵਿੱਚ ਇਹ ਵਿਰਸਾ ਸਿੰਘ ਵਲਟੋਹੇ ਨੇ ਹਿੰਦੂ ਮੰਦਿਰ ਦੇ ਉੱਤੇ ਕਬਜ਼ੇ ਕੀਤੇ। ਸਾਡੇ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਜਾ ਕੇ ਉਹ ਮੂਰਤੀ ਵਾਪਸ ਧਰਾ ਕੇ ਉਹ ਸਤਿਕਾਰ ਨਾਲ ਕੀਤਾ। ਬਾਬਰੀ ਮਸਜਿਦ ਢਾਣ ਗਏ, ਸਾਡੀ ਪਾਰਟੀ ਉੱਥੇ ਜਾ ਕੇ ਖੜੀ ਹੈ ਤੇ ਉਹਦਾ ਵਿਰੋਧ ਕੀਤਾ ਹੈਗਾ। ਤੇ ਜਿੱਥੇ ਜਿੱਥੇ ਜ਼ੁਲਮ ਹੋਇਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉੱਥੇ ਖੜ ਕੇ ਉਸ ਜ਼ੁਲਮ ਦਾ ਟਾਕਰਾ ਕਰਦਾ ਰਿਹਾ ਹੈਗਾ। ਸੋ ਇਹ ਜਿਹੜੇ ਫੈਬਰੀਕੇਸ਼ਨ ਹੈ, ਝੂਠ ਹੈ, ਉਹ ਜ਼ੁਲਮ ਕਰਨ ਵਾਲੇ ਹੈ। ਅਕਾਲੀ ਜਿਹੜਾ ਟਪੂਸੀਆਂ ਮਾਰ ਕੇ ਅਕਾਲੀ ਦਲ ਅੰਮ੍ਰਿਤਸਰ ਚ ਜਾ ਕੇ, ਬਾਦਲ ਚ ਜਾ ਕੇ, ਕਾਂਗਰਸ ਚ ਜਾ ਕੇ, ਹੁਣ ਬੀਜੇਪੀ ਚ ਬੈਠਾ ਕੈਪਟਨ ਅਮਰਿੰਦਰ ਸਿੰਘ, ਉਹ ਉਹਨੇ ਸਪਸ਼ਟ ਕਿਹਾ ਕਿ ਚੰਦਰ ਸ਼ੇਖਰ ਕੋਲੇ ਮੈਂ ਬੰਦੇ ਛੱਡ ਕੇ ਆਇਆ ਸੀਗਾ, ਉਹ ਖਾੜਕੂਆਂ ਨੂੰ ਉਹਨੇ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰਤੀ ਹੈ। ਇਹ ਹੁਣ ਸਿੱਖਾਂ ਨੂੰ ਬਾਹਰਲੇ ਦੇਸ਼ 'ਚ ਜਾ ਕੇ ਮਰਵਾ ਰਹੇ ਹੈਗੇ ਆ, ਜਿਹਦੇ ਉੱਤੇ ਕੇਸ ਭਾਰਤ ਉੱਤੇ ਚੱਲ ਰਹੇ ਆ। ਸੋ ਇਹ ਜਿਹੜਾ ਤੁਸੀਂ ਪੁੱਛ ਰਹੇ ਹੋ ਕਿ ਲਾਅਲੈਸਨੈਸ ਕਿੱਥੇ ਆ, ਇਹ ਸਟੇਟ ਦੀ ਆ। ਭਾਈ ਜਸਵੰਤ ਸਿੰਘ ਖਾਲੜਾ ਇਹਦਾ ਸਬੂਤ ਦਿੰਦੇ ਆ। ਸਟੇਟ ਨੇ ਕਾਨੂੰਨ ਤੋਂ ਬਾਹਰ ਜਾ ਕੇ ਸਿੱਖਾਂ ਨੂੰ ਮਾਰਿਆ। ਅਸੀਂ ਤਾਂ ਆਪਣੇ ਨੌਵੇਂ ਪਾਤਸ਼ਾਹ ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲ ਹੁਣ ਸ਼ਹੀਦੀ ਮਨਾ ਰਹੇ ਆ, ਜਿਨ੍ਹਾਂ ਨੇ ਕਿਸੇ ਹੋਰ ਦੇ ਜਨੇਊ ਵਾਸਤੇ ਆਪਣੀ ਸ਼ਹਾਦਤ ਦਿੱਤੀ ਹੈ, ਉਹਨਾਂ ਦਾ ਦਿਹਾੜਾ ਦੀਨਾ ਵਿਖੇ ਮਨਾਵਾਂਗੇ, ਜਿੱਥੇ ਜ਼ਫਰਨਾਮਾ ਸਾਹਿਬ ਲਿਖਿਆ ਗਿਆ ਤੇ ਉੱਥੋਂ ਇਸ ਦੇਸ਼ ਨੂੰ ਆ ਅਸਲੀਅਤ ਉਂਗਲ ਚੱਕ ਕੇ ਬਾਬਰ ਤੂੰ ਹੈ ਜਾਬਰ ਦੇ ਰੂਪ 'ਚ ਅਸੀਂ ਦੱਸਾਂਗੇ। ਇਹ ਪੁੱਠੀਆਂ ਚਲਾ ਰਹੇ ਆ ਉਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।